ਕਿਹਾ ਸੀ ਸਰਪਲਸ ਨੂੰ, ਸਰਪ੍ਰਸਤ ਨੂੰ। ਸੋ ਕੋਈ ਇਖਤਿਆਰ ਨਹੀਂ ਸੀ। ਇਸ ਕਰਕੇ ਇਹ ਕੋਈ ਹੋਰ ਇਹੋ ਜਿਹੀ ਗੱਲ ਨਾ ਕਰੇ, ਲੋਕਾਂ ਨੂੰ ਗੁੰਮਰਾਹ ਨਾ ਕਰੇ, ਭੁਲੇਖਾ ਨਾ ਪਾਵੇ। ਅਖੀਰ ਇਹ ਕੌੜਾ ਘੁੱਟ ਪਿਆ ਕਿ ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਮੈਂ ਦੁੱਖ ਨਾਲ ਕਹਿਣਾ ਕਿ ਉਹਨੂੰ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ। ਇਹ ਇਖਤਿਆਰ ਪਾਰਟੀ ਦੇ, ਪਾਰਟੀ ਕੋਲੇ ਨਹੀਂ, ਪਾਰਟੀ ਨੇ ਉਸ ਨੂੰ ਬਣਾਇਆ ਸੀ। ਤੇ ਜਿਸ ਪਾਰਟੀ ਨੂੰ ਮਾੜਾ ਕਹਿੰਦਾ, ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ ਪਹਿਲਾਂ ਤੁਹਾਨੂੰ ਸਾਰਾ ਉਹਨਾਂ ਦੀਆਂ ਸਟੇਟਮੈਂਟਾਂ ਦਿਖਾਈਆਂ, ਉਹਨਾਂ ਦਾ ਸਾਰਾ ਕੁਝ ਦਿਖਾਇਆ ਕਿ ਪਾਰਟੀ ਦੀ ਇੱਕ ਮਹੀਨਾ ਮੀਟਿੰਗਾਂ ਕੀਤੀਆਂ ਪਾਰਟੀ ਨੇ ਕਮੇਟੀ ਬਣਾ ਕੇ, ਕਮੇਟੀ ਉਸ ਦੇ ਵਿੱਚ ਆ ਕੇ ਕਿਹਾ ਕਿ ਸਾਰੇ ਲੋਕਾਂ ਦੀ ਰਾਏ ਹੈ, ਪਾਰਟੀ ਨੂੰ ਮਰਜ ਕਰੋ। ਪਾਰਟੀ ਦੇ ਇਸ ਵੇਲੇ ਜਿਹੜਾ ਹੈਗਾ ਇਹ ਲੋੜ ਹੈ ਏਕਤਾ ਦੀ, ਸੁਖਬੀਰ ਤੋਂ ਬਗੈਰ ਪਾਰਟੀ ਕੋਈ ਚਲਾ ਨਹੀਂ ਸਕਦਾ, ਇਹਦੇ ਵਰਗਾ ਬੰਦਾ ਕੋਈ ਨਹੀਂ ਹੋ ਸਕਦਾ। ਔਰ ਮੈਂ ਤੁਹਾਨੂੰ ਹੋਰ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਾਣ ਕੇ ਕਹਿਣ ਕਿ ਜਦੋਂ ਸਤਾਰਾਂ ਦੂਜੀ, ਜਦੋਂ ਸਰਕਾਰ ਦੂਜੀ ਵਾਰ ਬਣੀ ਹੈ, ਉਸ ਬਾਰਾਂ ਦੂਜੀ ਵਾਰ ਬਣੀ ਹੈ, ਇਹਨਾਂ ਲੋਕਾਂ ਨੇ, ਮੈਂ ਤਾਂ ਵਜ਼ੀਰ ਨਹੀਂ ਸੀ ਨਾਲ, ਇਹਨਾਂ ਦੇ ਮੁੰਡੇ ਕੁੜੀਆਂ ਵਜ਼ੀਰ ਸੀ, ਤੇ ਇਹਨਾਂ ਲੋਕਾਂ ਨੇ ਬਾਦਲ ਸਾਹਿਬ ਦੇ ਖੜੇ, ਕਿਉਂਕਿ ਪਾਰਟੀ ਦਾ ਮੈਂ ਮੈਂਬਰ ਆ, ਸੀਨੀਅਰ ਮੈਂਬਰ, ਮੈਂ ਨਾਲ ਖੜਾ ਸੀ, ਬਸ ਬਾਦਲ ਸਾਹਿਬ ਆਹ ਸਰਕਾਰ ਸੁਖਬੀਰ ਸਿੰਘ ਬਾਦਲ ਇਹਦੇ ਵਰਗਾ ਬੰਦਾ ਨਹੀਂ ਹੋ ਸਕਦਾ, ਰਿਪੀਟ ਕਰਤੀ ਸਰਕਾਰ, ਕਹਿਣ ਗੁਰੂ ਗ੍ਰੰਥ ਸਾਹਿਬ ਕੋਲ ਜਾ ਕੇ ਨਹੀਂ ਕਿਹਾ, ਕੱਲ੍ਹ ਤੱਕ ਨਹੀਂ ਕਹਿੰਦੇ ਸੀ ਸੁਖਬੀਰ ਵਰਗਾ ਬੰਦਾ ਕੋਈ, ਅੱਜ ਇਹ ਗੱਲਾਂ ਕਰਦੇ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਇਹ ਪਾਰਟੀ ਜਿਹੜੀ ਅਕਾਲੀ ਦਲ ਹੈ, ਇਹ ਇਕੱਲੀ ਸਾਡੀ ਨਹੀਂ ਬਣਾਈ ਗਈ, ਇਹ ਕੌਮ ਦੀ ਪਾਰਟੀ ਹੈ। ਇਹਦੀ ਬੜੀ ਵੱਡੇ ਸਾਡੇ ਬਜ਼ੁਰਗਾਂ ਨੇ ਅੰਗਰੇਜ਼ ਨੂੰ ਹਰਾ ਕੇ ਪੰਜ ਸੌ ਸ਼ਹੀਦੀਆਂ ਦਿੱਤੀਆਂ ਸੀ, ਤੇ ਅੱਜ ਦੇ ਅਰਬਾਂ ਰੁਪਏ ਜੁਰਮਾਨੇ, ਉਦੋਂ ਦੇ ਲੱਖਾਂ ਰੁਪਏ ਜੁਰਮਾਨੇ ਸੀ, ਅੱਜ ਦੇ ਅਰਬਾਂ 'ਚ ਵੜਦੇ ਨੇ, ਤੇ ਹਜ਼ਾਰਾਂ ਬੰਦਿਆਂ ਦੀਆਂ ਲੱਤਾਂ ਬਾਹਾਂ ਟੁੱਟੀਆਂ। ਮੈਂ ਜੈਤੋ ਦੇ ਸ਼ਹੀਦ ਦੇ ਬਜ਼ੁਰਗ ਮੈਂ ਆਪਣੇ ਹਲਕੇ 'ਚ ਫਟੌੜੀਆਂ ਤੇ ਤੁਰਦੇ ਦੇਖੇ ਨੇ, ਕਿਉਂਕਿ ਮੈਂ ਬਹੱਤਰ 'ਚ ਲੜਿਆ ਪਹਿਲੀ ਚੋਣ।